ਸੁਜਾਨਪੁਰ ਪੁਲਿਸ ਵੱਲੋਂ ਗੈਰ ਕਾਨੂੰਨੀ ਢੰਗ ਦੇ ਨਾਲ ਮਾਈਨਿੰਗ ਕਰਨ ਦੇ ਖਿਲਾਫ ਜਿਹੜੀ ਮੁਹਿੰਮ ਛੇੜੀ ਗਈ ਹੈ, ਉਸ ਦੇ ਤਹਿਤ ਪੁਲਿਸ ਵੱਲੋਂ ਦੋ ਟਿੱਪਰ ਜ਼ਬਤ ਕੀਤੇ ਗਏ, ਜਿਸ ਸੰਬੰਧੀ ਜਾਣਕਾਰੀ ਦਿੰਦਿਆਂ ਹੋਇਆਂ ਸੁਜਾਨਪੁਰ ਥਾਣਾ ਦੇ ਮੁਖੀ ਇੰਸਪੈਕਟਰ ਹਰਪ੍ਰੀਤ ਕੌਰ ਨੇ ਦੱਸਿਆ ਕਿ ਪੁਲਿਸ ਵੱਲੋਂ ਸੁੰਦਰਚੱਕ ਵਿੱਚ ਨਾਕਾ ਲਗਾਇਆ ਹੋਇਆ ਸੀ ਤੇ ਉੱਥੇ ਦੋ ਟਿੱਪਰ ਰੇਤ ਦੇ ਭਰੇ ਮਿਲੇ, ਜੋ ਕਿ ਕਾਗਜ਼ ਪੱਤਰ ਨੂੰ ਨਹੀਂ ਦਿਖਾ ਸਕੇ। ਉਹਨਾਂ ਨੇ ਕਿਹਾ ਕਿ ਮਾਈਨਿੰਗ ਵਿਭਾਗ ਨੂੰ ਸੂਚਿਤ ਕੀਤਾ ਗਿਆ ਤੇ ਦੋਨਾਂ ਟਿੱਪਰਾਂ ਨੂੰ ਜ਼ਬਤ ਕਰ ਲਿਆ ਗਿਆ। ਨਾਲ ਹੀ ਉਹਨਾਂ ਨੇ ਵੀ ਕਿਹਾ ਕਿ ਮਾਈਨਿੰਗ ਵਿਭਾਗ ਵੱਲੋਂ ਉਹਨਾਂ ਨੂੰ ਬਣਦਾ ਜੁਰਮਾਨਾ ਵੀ ਕੀਤਾ ਜਾਵੇਗਾ ਤੇ ਨਾਲ ਹੀ ਸੁਜਾਨਪੁਰ ਖੇਤਰ ਵਿੱਚ ਗੈਰ ਕਾਨੂੰਨੀ ਢੰਗ ਦੇ ਨਾਲ ਮਾਈਨਿੰਗ ਕਰਨ ਵਾਲਿਆਂ ਦੇ ਖਿਲਾਫ ਵੀ ਸਖਤੀ ਵਰਤੀ ਜਾ ਰਹੀ ਹੈ। ਉਹਨਾਂ ਨੇ ਕਿਹਾ ਕਿ ਅਵੈਧ ਮਾਈਨਿੰਗ ਨੂੰ ਕਿਸੇ ਵੀ ਤਰੀਕੇ ਬਰਦਾਸ਼ਤ ਨਹੀਂ ਕੀਤਾ ਜਾਏਗਾ ਤੇ ਅਵੈਧ ਮਾਈਨਿੰਗ ਜਾਂ ਬਿਨਾਂ ਕਾਗਜ਼ਾਂ ਤੋਂ ਫੜਿਆ ਗਿਆ ਕੋਈ ਵੀ ਵਾਹਨ ਹੋਵੇ, ਉਸ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇਗੀ।
ਅ, ਹਾਂਜੀ, ਅ, ਜਿਵੇਂ ਸਾਡੇ ਐਸਐਸਪੀ ਸਾਹਿਬ ਤੇ ਸਾਡੇ ਸੀਨੀਅਰ ਅਫਸਰਸ ਦੀ ਅ, ਹਦਾਇਤ ਆ ਕਿ ਆਪਾਂ ਜਿਹੜੀ ਇਲੀਗਲ ਮਾਈਨਿੰਗ ਤੇ ਬਹੁਤ ਸਖਤੀ ਕੀਤੀ ਹੋਈ ਹੈ। ਇਸ ਦੀ ਲੜੀ ਤਹਿਤ ਹੀ ਅਸੀਂ ਆਪਣਾ ਇੱਕ ਸਟੈਟਿਕਸ ਆਪਾਂ ਨਾਕੇ ਲਾਉਂਦੇ ਆ ਅਲੱਗ-ਅਲੱਗ ਜਗ੍ਹਾ ਤੇ। ਕੱਲ੍ਹ ਰਾਤ ਵੀ ਸਾਡੀ ਪੁਲਿਸ, ਸੁਜਾਨਪੁਰ ਪੁਲਿਸ ਵੱਲੋਂ ਨਾਕਾ ਲਗਾਇਆ ਗਿਆ, ਜਿੱਥੇ ਆਪਾਂ ਟਰੱਕਾਂ ਦੀ ਚੈਕਿੰਗ ਦੌਰਾਨ ਸਾਨੂੰ ਇਹ ਜਿਹੜੇ ਦੋ ਟਰੱਕ ਨੇ, ਇਹ ਆਪਣੇ ਬਿਨਾਂ ਬਿੱਲ ਤੋਂ ਮਿਲੇ। ਨਾ ਇਹਨਾਂ ਕੋਲ ਕੋਈ ਜੀਐਸਟੀ ਫਾਰਮ ਸੀ, ਨਾ ਕੋਈ ਇਹਨਾਂ ਕੋਲ ਏ ਫਾਰਮ ਸੀ, ਨਾ ਕੋਈ ਕੇ ਫਾਰਮ ਸੀ, ਨਾ ਕੋਈ ਜੇ ਫਾਰਮ ਸੀ। ਕਿਸੇ ਪ੍ਰਕਾਰ ਦਾ ਇਹਨਾਂ ਕੋਲ ਕੋਈ ਅ, ਮਤਲਬ ਕਿ ਲੀਗਲ ਪ੍ਰੂਫ ਨਹੀਂ ਸੀ। ਇਸ ਇਸ ਕਰਕੇ ਫਿਰ ਉਸੇ ਟਾਈਮ ਤੇ ਅਸੀਂ ਮਾਈਨਿੰਗ ਡਿਪਾਰਟਮੈਂਟ ਨੂੰ ਬੁਲਾਇਆ ਤੇ ਡਿਪਾਰਟ ਮਾਈਨਿੰਗ ਡਿਪਾਰਟਮੈਂਟ ਨੇ ਇਹਨਾਂ ਤੇ ਜਿਹੜੀ ਬਣਦੀ ਕਾਰਵਾਈ ਆ, ਜਿਹੜਾ ਇਹਨੂੰ ਜੁਰਮਾਨਾ ਸੀ, ਉਹ ਕੀਤਾ ਗਿਆ ਜੀ।
If you wish that your child learns today and leads tomorrow, bring them to A and M's GEMS Cambridge International School, Pathankot, affiliated to C B S E New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, N C C Naval Unit, swimming classes, judo, taekwondo, karate, and skating classes, training of vocal, classical, and western music, dance classes for hip hop, freestyle, jazz, locking, popping, chess, horse riding, football, and so on. A and M's GEMS Cambridge International School, opposite Canada Palace, near A and M Institutes, Jalandhar Dalhousie Bypass Road, Pathankot.